ਆਪਾਂ ਚੱਲੇ ਆਂ ਜੀ ਪਟਨਾ ਸਾਹਿਬ ਤੇ ਹੁਣ ਇੱਥੋਂ ਜਾਵਾਂਗੇ ਅੰਮ੍ਰਿਤਸਰ ਤੋਂ ਚੱਲਣ ਲਈ ਟ੍ਰੇਨ, ਹੁਣ ਚੱਲੇ ਆ ਤੇ ਬਾਕੀ ਫਿਰ ਤੁਹਾਨੂੰ ਉੱਥੇ ਸਾਰਾ ਮਾਹੌਲ ਦਿਖਾਵਾਂਗੇ ਜਾ
ਕਾਪੀ ਆ।
ਬੈਗ
ਕਾਪੀ ਪੈਨ ਦੀ ਕੀ ਲੋੜ ਹੈ?
ਆਲਾ 2000 ਦਾ।
ਕੀ ਆਂਦਾ?
2000 ਅਜੇ ਵੀ ਹੈਗਾ।
2000।
ਹਾਂ, ਭੈਣ ਚੋਦਾ ਸਭ ਬਰੂਦ ਤੂੰ ਖਾਣਾ, 300 300 ਵਾਲੀਆਂ ਚੀਜ਼ਾਂ ਤੂੰ ਖਾਣਾ।
ਜੱਸਿਆ ਆ ਕਾਲੇ ਬੈਗ ਚ ਬੜਾ ਕੁਛ।
ਹਾਂ,
ਇਹ ਵੀਰ ਪੈਸਿਆਂ ਨਾਲ ਭਰਿਆ ਸਾਰਾ ਹੀ।
ਅਗਲੀ ਜਦੋਂ ਯਾਤਰਾ
ਜੈਸੇ ਦਿਖਾ ਲੋਕਾਂ ਨੂੰ, ਦਿਖਾ ਦੇ ਨਾ।
ਜਦੋਂ ਇਹ ਭਾਜੀ ਆਪਾਂ ਨੂੰ ਅਮਰੀਕਾ ਤੋਂ ਆਇਆ ਸੀ।
ਇਹ ਭਾਜੀ ਕਿੱਥੋਂ ਆਇਆ ਬੈਗ? ਅਮਰੀਕਾ ਤੋਂ, ਠੀਕ ਆ।
ਜੰਗਾਲ।
ਇਹ ਬੜਾ ਪੈਸਾ ਜੰਗਾਲ ਪੈ ਗਿਆ, ਪਰ ਇਹਨੂੰ ਆਪਾਂ ਲਾਉਣਾ ਨਹੀਂਗਾ।
ਅੱਛਾ, ਆ ਵੀਰ ਕੌਣ ਨਾਲ ਆ ਵੀਰ?
ਬੜਾ ਪੈਸਾ ਇਹ ਸਾਊਥ ਅਫਰੀਕਾ ਦਾ ਪ੍ਰਜਾਤੀ ਆ।
ਪਾਪੜੀ ਚਾਟ।
ਟੇਸਟੀ ਵਾਲੀ ਟੇਸਟੀ ਵਾਲੀ ਹੈ।
ਹਾਂ, ਟੇਸਟੀ ਵਾਲੀ ਉਹ ਕੀ ਬਣਾਉਂਦਾ?
ਉਹ ਵੀ ਪਾਪੜੀ ਮੈਨੂੰ ਲੱਗਦਾ ਸੇਮ ਹੀ ਚੀਜ਼ ਯਾਰ।
ਹਾਂ,
ਲੋਇਆ ਪਹਿਲਾਂ ਪਤਾ ਤੇ ਕਰ ਲੈਂਦੇ ਜਿਹੜੀ ਚੀਜ਼ ਬਾਬੇ ਖਾਣੀ ਆ।
ਬੇਲਪੁਰੀ ਖਾਣੀ ਬਾਬੇ ਨੇ, ਬੇਲਪੁਰੀ।
ਬੇਲਪੁਰੀ ਆ, ਬੇਲਪੁਰੀ ਨਹੀਂ ਬਣਾਉਂਦਾ।
ਇਹ ਨਹੀਂ ਬਣਾਉਂਦੇ?
आइए आइए।
ਬਣਾਉਂਦਾ ਬਾਬਾ?
ਬਣਾਏਗਾ ਕੀ ਬੰਦੇ?
ਆ ਬਣ ਲੱਗੀ ਲੈ।
ये प्लेट खिलाते हैं ना तो फिर।
ਹੂੰ।
ਇਹ ਪਹਿਲਾਂ ਇੱਕ ਬਣਾ ਕੇ ਵੇਖ ਲਓ ਕੀ ਹੈਗਾ।
ਇਹ ਜੇਲ੍ਹ ਪੂਰੀ ਕਰ ਦੇਣ ਕਾਹਦੇ।
ਇੱਕ ਬਣਾਤੇ ਫਿਰ ਸਬਕੋ ਖਿਲਾਤੇ।
ये
ਪਹਿਲਾਂ ਟੇਸਟ ਕਰੋ ਇੱਕ ਬਣਾ ਕੇ।
ये वाले, ये वाले जो है ना, ये वाले भेलपुरी है।
ਅਬ ਕੀ ਖਿਲਾਏਗਾ?
हाँ? ये बटाटा पूरी है, पापड़ी चाट।
ਪਾਪੜੀ ਚਾਟ ਉੱਤੇ ਆ ਪਾ ਦੇਣੀ ਆ ਚਟਨੀ ਜੀ।
ਪਾਪੜੀ ਚਾਟ
ਭੇਲਪੁਰੀ ਖਵਾ ਯਾਰ ਸਾਨੂੰ।
बना देंगे, ये भी खा लीजिए।
ਸਾਰਾ ਆਂਦਾ ਇਹ ਵੀ ਖਾ ਕੇ ਵੇਖੋ ਇੱਕ ਨਾ।
ਚੱਲ ਇਹ ਬਣਾ ਲੈਂਦੇ ਇਹਨੂੰ।
ਸਾਡੇ ਪ੍ਰਧਾਨ ਦਾ ਮੂੰਹ ਵਾਲੇ, ਸਾਡੇ ਪ੍ਰਧਾਨ ਦੇ ਮੂੰਹ ਵਰਗੀ ਪਾਪੜੀ ਬੜੀ ਚਾੜਿਆ।
ਹਾਂ, ਪਾਪੜੀ ਪ੍ਰਧਾਨ ਦੇ ਮੂੰਹ ਵਰਗੀ।
ਇਹ ਕਾਲਾ ਵੀ ਨਹੀਂ ਹੈ, ਲਾਲ ਵੀ ਰੰਗ।
ਆਹੋ।
ਵੀਰ ਦੇ ਨਾਲ ਤੁਹਾਡੀ ਗੱਲਬਾਤ ਸਿੱਧੀ ਕਰਾਵਾਂਗੇ।
ਸਿੱਧੀ ਗੱਲਬਾਤ ਹੈ ਜੀ, ਲਾਲ ਵੀ ਦੀ ਉੱਤੇ ਪਹੁੰਚੀ ਤਾਂ ਗੱਲਬਾਤ ਹੁਣ ਇਸ ਟਾਈਮ ਪੂਰਾ।
ਸੱਚ ਚੇਤਾ ਆ ਗਿਆ ਓਏ, ਉਹਦਾ ਤਾਂ ਆਪਾਂ ਨੂੰ ਚੇਤਾ ਭੁੱਲਾ ਸੀ ਜਿਹੜੀਆਂ ਤਾਂ ਤਾਰਾਂ ਲੱਗੀਆਂ।
ਆਹੋ, ਪੂਰੀਆਂ ਤਾਰਾਂ ਲੱਗੀਆਂ ਬਾਬੇ ਦੀਆਂ ਤਾਂ
ਵੇ ਕਿੰਨਾ ਕੁ ਸੁੱਖੇ ਦੀ ਸੁੱਖਾ ਖਾਦਾ ਤੂੰ, ਕਿੰਨਾ ਕੁ ਪੀਤਾ ਤੂੰ?
ਕਿੰਨਾ ਕੁ ਪੀਤਾ ਤੂੰ?
ਕੁਛ ਮੈਂ ਦੋ ਘੁੱਟਾਂ ਪੀਤੀਆਂ।
ਹਾਂ, ਤੂੰ ਤੇ ਪੀਤੇ ਤਿੰਨ ਗਲਾਸ।
ਨਾ ਪੀਆ ਕਰ ਗੁਰੂਆ, ਕੁਛ ਨਹੀਂ ਪੀਂਦਾ ਫਿਰ।
ਉਹ ਤਿੰਨ ਗਲਾਸ ਪੀਤੇ ਨੇ, ਤਿੰਨ ਗਲਾਸ।
ਸਾਡੇ ਤੋਂ ਕਿਸੇ ਨੇ ਨਹੀਂ ਪੀਤਾ।
ਇਹਨੇ
ਇਹਨੇ ਪੀਤਾ ਨਹੀਂ ਤੇ ਆਲਾ ਮੈਂ ਪੀਤਾ ਹੀ ਨਹੀਂ।
ਅੱਛਾ,
ਗੁਰੂਆ ਬਾਬੇ ਕੋਲੋਂ ਹਿੱਲਿਆ ਨਹੀਂ।
ਕੋਈ ਅਸਰ ਨਹੀਂ ਹੋਇਆ। ਪੰਜਾਬ ਪੰਜਾਬ ਹੀ ਹੈ, ਪੰਜਾਬ ਦੀ ਧਰਤੀ ਤੋਂ ਇੱਥੇ ਨਹੀਂ।
ਹਾਂ, ਬਸ ਇਹ ਗੱਲ ਸਹੀ ਆ।
ਆ ਕੀ
ਉਹਨੇ ਤੀਹਾਂ ਚ ਹੀ ਬਹਿ ਜਾ ਬਹਿ ਜਾ ਕਰਾ ਦੇਣੀ।
भेलपुरी बनाते हैं।
ਫੜੋ ਬਾਬਾ ਜੀ, ਖਾਓ ਸਾਰੇ ਜਣੇ ਆ ਜਾਓ।
ਉਧਰੋਂ ਕੋਈ ਬਚੂਗਾ ਤਾਂ ਫੇਰ ਹੀ ਆ, ਤਾਂ ਪੈਂਦੇ ਤਾਂ ਸਾਰੇ ਟੁੱਟ ਟੁੱਟ ਕੇ ਤੇ।
ਨਹੀਂ ਨਹੀਂ, ਇੱਕ ਇੱਕ ਕਰਕੇ 6 ਪੀਸ ਜਿਹਨੇ ਬਣਾਏ ਆ ਸਾਰਿਆਂ ਦੇ।
ਇਹਨਾਂ ਨੂੰ ਪਹਿਲਾਂ ਖਾਣਾ ਨਹੀਂ ਆਉਂਦਾ।
ਇਹਨਾਂ ਲਿਆ ਪਹਿਲਾਂ ਮੈਨੂੰ ਟੈਸਟ ਕਰਾਇਆ ਕਰੋ ਚੀਜ਼ ਕਿਹੜੀ ਹੁੰਦੀ ਹੈ।
ਆ ਬਾਬਾ ਜੀ ਨੇ ਬੜਾ ਕੁਛ ਬੜੇ ਮਸਾਲੇ ਛਕੇ ਇਹਨਾਂ ਨੂੰ, ਇਹਨਾਂ ਨੂੰ ਟੇਸਟ ਕਰੋ। ਆਹ ਮਿਰਚਾਂ ਹੀ ਆ ਪਹਿਲਾਂ।
ਕਿਸਾਨ ਕਈਆਂ ਕੰਮਾਂ ਨੂੰ ਫਾਇਦੇਮੰਦ ਵੀ ਆਪਣੇ ਨਾਲ।
ਆਹ ਨਹੀਂ, ਵਧੀ ਘਟੀ ਚੀਜ਼ ਹੈ।
ਜਦੋਂ ਨਾ ਖਾਂਦੇ ਤੇ ਵਧੀ ਘਟੀ ਇਹਨੇ ਖਾਣੀ।
ਹਾਂ।
ਮੇਰੇ ਲੈ ਲਿਆ ਤਾਂ
ਕੀ ਲੈ ਲਿਆ?
ਆਇਆ।
ਪਾਨ ਖਾਣ ਡਿਆ ਚੱਲ ਚੜ ਗਈ।
गुरु का बाग कितनी दूर है?
4 किलोमीटर।
5 ਕਿਲੋਮੀਟਰ ਲੱਗਣੇ।
यहाँ से 4 किलोमीटर गुरु का बाग और वहाँ से हांडी साहब है 27 किलोमीटर, वापस फिर 25 किलोमीटर यहाँ पर दरबार।
ਖਾ ਕੇ ਆ ਗਏ।
ਤਾਂ ਗੁਰੂ ਕੇ ਬਾਗ ਹੁੰਦਾ ਦੱਸ ਮਾੜਾ ਇਹਦੇ ਬਾਰੇ।
ਓਏ ਇਹ ਵੇਖੋ ਜਾਣਾ ਕਿੱਧਰ ਦੀ ਆ, ਬਿਲਕੁਲ ਗਲਤ ਜੇ, ਇੱਧਰ ਦੀ ਆਓ।
ਬਾਬਾ ਜੀ, ਇਤਿਹਾਸ ਦੱਸਿਓ ਇੱਥੋਂ ਦਾ ਫਿਰ।
ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸਥਾਨ ਆ। ਇਹ ਕਿਸੇ ਰਾਜੇ ਦਾ ਬਾਗ ਸੀ ਜਿਹੜਾ ਹਰਿਆ ਭਰਿਆ ਨਹੀਂ ਹੁੰਦਾ, ਸੁੱਕਾ ਰਹਿੰਦਾ ਸੀ। ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਚ ਪਾਤਸ਼ਾਹ ਦੇ ਬਖਸ਼ਿਸ਼ ਤੇ ਪਾਤਸ਼ਾਹ ਦੇ ਬਚਨਾਂ ਸਦਕਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਜਦੋਂ ਆਉਣਾ ਕੀਤਾ, ਇਸ ਬਾਗ ਵਿੱਚ ਗੁਰੂ ਸਾਹਿਬ ਨੇ ਚਰਨ ਪਾਏ ਤੇ ਇਹ ਜਿਹੜਾ ਬਾਗ ਇਹ ਹਰਿਆ ਭਰਿਆ ਗਿਆ ਤੇ ਉਸ ਰਾਜੇ ਨੇ ਇਹ ਜਿਹੜਾ ਬਾਗ ਆ, ਗੁਰੂ ਕਾ ਬਾਗ ਜਿਸ ਦਾ ਨਾਮ ਵੱਜਦਾ ਆ, ਇਸ ਬਾਗ ਨੂੰ ਪਾਤਸ਼ਾਹ ਦੇ ਨਾਮ ਤੇ ਕਰ ਦਿੱਤਾ। ਤੇ ਹੁਣ ਇੱਥੇ ਸੰਗਤਾਂ ਆਉਂਦੀਆਂ ਨੇ ਪ੍ਰਕਾਸ਼ ਦਿਹਾੜੇ ਤੇ, ਉਸ ਉਹਦੀ ਸੱਤ ਦੇ ਹਿਸਾਬ ਦੇ ਨਾਲ ਇੱਥੇ ਸਤਿਗੁਰੂ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਜਿਹੜੇ ਮਨਾਏ ਜਾਂਦੇ ਆ ਤੇ ਸੰਗਤਾਂ ਇੱਥੇ ਦਰਸ਼ਨ ਮੇਲੇ ਕਰਦੀਆਂ ਆ। ਤੇ ਇੱਥੋਂ ਦਾ ਇਹ ਵੀ ਇਤਿਹਾਸ, ਇੱਥੇ ਜਿਹੜੀ ਆ ਇੱਥੇ ਗੁਰੂ ਸਾਹਿਬ ਨੇ ਦਾਤਨ ਕਰਕੇ ਜਿਹੜੀ ਹੈ ਨਾ ਨਿੰਮ ਦੀ ਦਾਤਨ ਕਰਕੇ ਗੁਰੂ ਸਾਹਿਬ ਨੇ ਇੱਥੇ ਲਾਤੀ, ਗੱਡਤੀ ਤੇ ਉਹ ਦਾਤਨ ਹੋ ਗਈ। ਤੇ ਦਾਤਨ ਤੋਂ ਬਾਅਦ 'ਚ ਜਿਹੜਾ ਇਹ ਪਾਵਨ ਉਹ ਪਵਿੱਤਰ ਪੁਰਾਤਨ ਜਿਹੜਾ ਦਰਖਤ ਆ। ਇਧਰਲੀ ਸਾਈਡ ਤੇ ਜਿਹੜਾ ਬਾਗ ਆ ਜਾਂਦਾ ਵਾ, ਜਿੱਥੇ ਸੰਗਤਾਂ ਵੱਲੋਂ ਤੇ ਸੰਤਾਂ ਮਹਾਂਪੁਰਖਾਂ ਵੱਲੋਂ ਵਚਨ ਕਰਕੇ ਦੱਸਿਆ ਜਾਂਦਾ ਕਿ ਜਿਹੜਾ ਇੱਥੇ ਗੁਰੂ ਕੇ ਬਾਗ ਵਿੱਚ ਕੋਈ ਵੀ ਫਲ ਦਾ ਕੋਈ ਵੀ ਬੂਟਾ ਲਾਉਂਦਾ ਤੇ ਜੋ ਅਰਦਾਸ ਬੇਨਤੀ ਕਰਦਾ ਆ, ਜੋ ਮਨੋਕਾਮਨਾ ਹੁੰਦੀ ਆ, ਸਤਿਗੁਰੂ ਸਾਹਿਬ ਉਹਦੀਆਂ ਇੱਛਾਵਾਂ ਪੂਰੀਆਂ ਕਰਦੇ ਆ। ਤੁਹਾਨੂੰ ਵਿਖਾਵਾਂਗੇ ਨਾਲ ਜਿਵੇਂ ਉੱਥੇ ਸੰਗਤਾਂ ਜਿਵੇਂ ਜਿਵੇਂ ਜੋ ਜੋ ਬੂਟੇ ਲਾਉਂਦੇ, ਦਰਖਤ ਲਾਉਂਦੀਆਂ ਆ ਤੇ ਕਿਵੇਂ ਆਪਣੀਆਂ ਅਰਦਾਸਾਂ ਬੇਨਤੀਆਂ ਸਤਿਗੁਰੂ ਪਾਸ ਅੱਗੇ ਕਰਦੀਆਂ ਤੇ ਦਰਸ਼ਨ ਦਿਦਾਰੇ ਕਰਦੀਆਂ।
ਕਹਿੰਦੇ ਬਾਗ ਸਾਰੇ ਖਿੱਚਿਆ ਸੀ।
ਇਹ ਇਸ ਬਾਗ ਦੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਚਰਨ ਪਾਉਣ ਦੇ ਨਾਲ ਜਿਹੜਾ ਬਾਗ ਹਰਿਆ ਭਰਿਆ ਆ, ਜਿੱਥੇ ਸੰਗਤਾਂ ਬੂਟੇ ਲਾ ਕੇ ਆਪਣੇ ਮਨ ਦੀਆਂ ਇੱਛਾਵਾਂ ਦੀਆਂ ਅਰਦਾਸਾਂ ਬੇਨਤੀਆਂ ਕਰਦੀਆਂ ਤੇ ਸਤਿਗੁਰੂ ਉਹਨਾਂ ਦੀਆਂ ਝੋਲੀਆਂ ਭਰਦੇ। ਇਹ ਉਹ ਪਾਵਨ ਸਥਾਨ ਗੁਰੂ ਕਾ ਬਾਗ, ਤਖਤ ਸ੍ਰੀ ਪਟਨਾ ਸਾਹਿਬ ਦੇ 4 ਕਿਲੋਮੀਟਰ ਦੇ ਕਰੀਬ। ਹੁਣ ਸੰਗਤਾਂ ਵੱਲੋਂ ਇੱਥੇ ਵੀਰ ਵੀ ਆਏ ਨੇ, ਤੁਹਾਡੇ ਸਾਹਮਣੇ ਨਜ਼ਰ ਆਉਣਗੇ ਬਾਗ ਲਾਉਂਦੇ ਵੀਰ। ਇਹ ਸਾਰੇ ਸੰਗਤ ਵੱਲੋਂ ਲਾਏ ਗਏ, ਜਿੰਨੇ ਜਿੰਨੇ ਬੂਟੇ ਲਾਏ ਗਏ ਸਾਰੇ ਸੰਗਤ ਵੱਲੋਂ।
ਹਾਂ ਸਾਰੇ। ਅੱਛਾ।
ਪਾਣੀ ਰੱਖਿਆ ਇੱਥੇ।
ਅੱਛਾ ਅੱਛਾ, ਠੀਕ ਆ।
ਜਿਆਦੇ ਅੰਬਾਂ ਦੇ ਹੀ ਹਨਾ ਸਾਰੇ ਤਕਰੀਬਨ।
ਅੰਬ ਦੇ ਲਾਉਂਦੇ, ਪਿਛਲੀ ਵਾਰ ਅੰਬ ਦਾ ਲਾਇਆ ਨਾ ਆਪਾਂ, ਜਦੋਂ ਬੀਬੀ ਨੇ ਲਵਾਇਆ।
ਪਿਛਲੀ ਵਾਰ ਜਦੋਂ ਲਾਇਆ।
ਕਰੋ ਮਹਾਂਪੁਰਸ਼ੋ ਕਿਰਪਾ ਕੇ ਸੁੱਟੋ, ਪੱਕਾ ਹੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਫਤਿਹ।
ਦਾ ਬਾਗ, ਇਹ ਗੁਰੂ ਜੀ ਦਾ ਖੂਹ, ਗੁਰੂ ਕੇ ਬਾਗ ਵਿੱਚ ਗੁਰੂ ਜੀ ਦਾ ਖੂਹ ਆ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੂਹ ਦੇ ਆਪਾਂ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੈਨੂੰ ਆਖਿਆ ਸੀ ਬਹਾਨਾ ਮਾਰਨਾ, ਬਹਾਨਾ ਮਾਰਤਾ ਹੀ।
ਪਾਣੀ ਨਾ ਖਰਾਬ ਹੋਣ। ਪੁੱਛ ਲਾ ਨੂੰ ਕਿ ਪਾਣੀ ਨਾ ਖਰਾਬ ਹੋਵੇ।
ਭਾਈ ਖਰਾਬ ਹੋ ਜਾਂਦੀ ਹੈ। ਬਸ ਠੀਕ ਹੈ, ਰਹਿਣ ਦੇ ਫਿਰ, ਚੱਲੀਏ।
इसमें कोई नॉर्मल और किसी कलर में हो, हम देखना
ਇਹ ਆਏ ਬਾਟੇ ਦੇ ਸ਼ੋਰੂਮ ਚ ਵੀਰ ਹੋਣੀ।
ਲੈਣਾ ਨਹੀਂ ਕੱਖ।
है नहीं, देखना है बस।
ਲੈਣਾ ਨਾ ਕੁਛ ਨਹੀਂ ਆ, ਪਾ ਕੇ ਵੇਖ ਲਈ ਹੁਣ ਪੁਰਾਣੇ ਨੇ ਬੂਟ ਆਦੇ ਪਾ ਕੇ ਤੇ ਚੱਲ ਪਈ ਕਰਨ।
ਕਾਲਾ ਵੀ ਸਹੀ ਕਿ ਮਾਰਨਾ ਬੈਠਾ ਅੱਡਿਆਂ ਕੋ।
ਕਾਲਾ ਕਿੱਥੇ ਵੀਰ?
ਉਹ ਬੈਠਾ ਮਾਰ।
ਨਹੀਂ, ਆਹ ਵੇਖ ਲਓ।
ਵੀਰ ਜੀ, ਤੁਸੀਂ ਨਹੀਂ ਲਿਆ ਕੁਛ ਹੈਂ?
ਨਹੀਂ ਵੀਰ ਜੀ, ਆਪਾਂ ਪੰਜਾਬ ਹੀ ਸੁੱਤਰ ਆਉਂਦਾ ਆਪਾਂ ਨੂੰ।
ਉਹ ਸੁਤਰਾਊਗਾ।
ਆਪਣਾ ਆਪਾਂ ਨੂੰ ਤਾਂ ਸਾਈਜ਼ ਨਹੀਂ ਮਿਲਦੇ ਆਪਣੇ ਤੇ।
Very good.
ਓਏ ਲੈਣਾ ਤੁਸੀਂ ਕੋਈ ਨਹੀਂ, ਚਲੋ ਚੱਲੀਏ, ਜਿਹੜਾ ਕੰਮ ਪੈਂਦਿਆ ਉੱਠ।
ਲੈਣ ਤੇ ਅਸੀਂ ਤੈਨੂੰ ਹੀ ਆਏ ਇੱਥੋਂ।
ਬਾਟੇ ਵਾਲੇ ਸ਼ੋਰੂਮ 'ਚ ਜਾਣਾ।
ਬਾਟੇ ਮਾਰ ਕੇ ਰੱਖੋ।
ਜੇ ਬਾਟੇ 'ਚ ਨਹੀਂ ਲੈਣੇ ਤਾਂ ਮਾਲ 'ਚ ਕਿੱਦਾਂ ਲੈਣਗੇ ਚੀਜ਼?
ਕਿਤੇ ਨਹੀਂ ਭਾਜੀ ਲੈਣੀ ਇਹਨਾਂ, ਇਹ ਨਾ ਗੁਰਦੁਆਰੇ ਚੁੱਕਣੀਆਂ ਜੋ ਜਾਣ ਕੇ।
10,000 ਦੀ ਰੈਮੰਡ ਦੀ ਮੈਨੂੰ ਪਵਾਈ ਜਾਵੇ ਯਾਰ। ਉਹ ਮਾਂ 10,000 ਦੇ 1000 1000 ਦੇ ਬਲੇਜ਼ਰ ਆਏ, 10 ਬਲੇਜ਼ਰ ਆਏ ਨੇ ਹੈਂ, 10 ਹੁੱਡੀਆਂ ਆਈਆਂ ਹੋਈਆਂ ਹਜ਼ਾਰ ਹਜ਼ਾਰ ਦੀਆਂ।
ਕੁੜੀਆਂ ਸਾਰਾ ਖਰਾਬ
ਤੂੰ ਕਿਸ ਹਿਸਾਬ ਨਾਲ ਗੱਲ ਚੱਲਣ ਦੀ? ਔਰ ਰੈਮੰਡ ਪਾਵਾਂਗਾ, ਰੈਮੰਡ ਤੈਨੂੰ ਕਿਸੇ ਨੇ ਦੱਸਣਾ ਵੀ ਰੈਮੰਡ ਪਾਈ ਤੂੰ?
ਦੱਸਣਾ ਨਹੀਂ, ਪਤਾ ਲੱਗ ਜਾਂਦਾ
ਹੂੰ ਤੇਰੇ ਤੇ ਸਾਡਾ ਤੇਰੇ ਤੋਂ ਤੇ ਪਤਾ ਨਹੀਂ ਲੱਗਣ ਦਿਆ ਕੀ ਪਾਇਆ।
ਕੀ ਪਾਈ ਦਾ।
ਪਾ ਕੇ ਸਲਵਾਰ ਤੇ ਰੈਮੰਡ ਦਾ ਹੁੰਦਾ।
ਆਵੇ
ਚਲੋ ਯਾਰ ਚੱਲੀਏ,
ਕੁੜੀ ਉਂਝ ਹੀ ਤੇਰਾ ਦਿਮਾਗ ਰੋਟਿਆ ਕਾਕਾ, ਤੂੰ ਪ੍ਰਸ਼ਾਦਾ ਜਗ੍ਹਾ ਨਾ ਕਿਤੇ ਹੁਣ ਹਿਸਾਬ ਲਾ ਲਈ ਆ ਬੂਟ ਪੈਰ ਆ ਗਿਆ।
ਉੱਠੋ ਉੱਠੋ।
दूध पढ़ो, में अपनी दूध पढ़ो। बोले बोले सोने। प्रेम।
और पिलर को और आगे बढ़ाएं और हमारे।
ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਟਨਾ ਸਾਹਿਬ ਦਾ ਉਹ ਇਤਿਹਾਸਕ ਸਥਾਨ ਆ ਜਿੱਥੇ ਭਗਤ ਜੈਤਾ ਮੱਲ ਜੀ ਨੂੰ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਉਦੋਂ ਜੈਤਾ ਮੱਲ ਜੀ ਉਮਰ 350 300 ਦੇ ਸਾਲ ਦੇ ਕਰੀਬ ਸੀ। ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਇੱਥੇ ਆ ਕੇ ਦਰਸ਼ਨ ਦਿੱਤੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਪਾਸ ਉਹਨਾਂ ਨੇ ਬੇਨਤੀ ਕੀਤੀ, ਪਾਤਸ਼ਾਹ ਸਾਨੂੰ ਮੁਕਤੀ ਦੇ ਦਿਓ, ਆਪ ਜੀ ਦੇ ਟਾਲੇ ਪਾਲੇ ਲੱਗੇ ਤੇ ਸਾਡੀ ਉਮਰ ਬਹੁਤ ਹੋ ਗਈ ਹੈ। ਤੇ ਗੁਰੂ ਸਾਹਿਬ ਨੇ ਬਚਨ ਕੀਤੇ ਵੀ ਨੌਵੇਂ ਜਾਮੇ ਦੇ ਵਿੱਚ ਜਿਹੜੇ ਤੁਹਾਨੂੰ ਮੈਂ ਇੱਥੇ ਦਰਸ਼ਨ ਦੇ ਕੇ ਤੇ ਇੱਥੇ ਤੁਹਾਨੂੰ ਜਿਹੜੀ ਉਹ ਮੁਕਤੀ ਕਰਾਂਗੇ। ਤੇ ਉਹਨਾਂ ਨੇ ਬਚਨ ਕੀਤਾ, ਮਹਾਰਾਜ ਸਾਹਿਬ ਅਸੀਂ ਤੇ ਗੰਗਾ ਦਾ ਇਸ਼ਨਾਨ ਕਰਦੇ ਹਾਂ ਤੇ ਗੰਗਾ ਦੇ ਇਸ਼ਨਾਨ ਤੋਂ ਬਿਨਾਂ ਤੇ ਸਤਿਗੁਰੂ ਫਿਰ ਅਸੀਂ ਬਿਰਧ ਬੜੇ ਹੋ ਗਏ ਤੇ ਕਿਵੇਂ ਅਸੀਂ ਗੰਗਾ ਜਾ ਕੇ ਤੇ ਇਸ਼ਨਾਨ ਕਰਿਆ ਕਰਾਂਗੇ। ਤੇ ਪਾਤਸ਼ਾਹ ਕਹਿੰਦੇ ਵੀ ਤੈਨੂੰ ਗੰਗਾ ਜਿਹੜੀ ਹੈ ਇੱਥੇ ਇਸ਼ਨਾਨ ਕਰੂ। ਫਿਰ ਗਊ ਦਾ ਰੂਪ ਧਾਰਨ ਕਰਕੇ ਭਾਈ ਜੈਤਾ ਮੱਲ ਭਗਤ ਜੀ ਨੂੰ ਇੱਥੇ ਉਹਨਾਂ ਨੂੰ ਜਿਹੜਾ ਆ ਇਸ਼ਨਾਨ ਕਰਾ ਕੇ ਜਾਂਦੀ ਰਹੀ। ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਤੋਂ ਪਹਿਲਾਂ ਜਦੋਂ ਇੱਥੇ ਮਹਾਰਾਜ ਸਾਹਿਬ ਪਰਿਵਾਰ ਸਮੇਤ ਇੱਥੇ ਆਏ ਤਾਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਆ ਕੇ ਭਗਤ ਜੈਤਾ ਮੱਲ ਨੂੰ ਦਰਸ਼ਨ ਦੇ ਕਰਕੇ ਉਹਨਾਂ ਨੂੰ ਜਿਹੜੀ ਆ ਮੁਕਤੀ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਉਹ ਸਥਾਨ ਹੈ ਜੀ।
ਇਹਨੂੰ ਸੈਂਡ ਕਰੀਂ। ਹਾਂ।
ए चांद भाई छोड़ दीजिए, चांद भाई छोड़ दीजिए, अपना कर रहा है, उसको कला का प्रदर्शन करने दीजिए। अद्भुत कला का प्रदर्शन कर कर दिखाया, ढोलक पर चढ़कर और।
ਫਟਾਫਟ ਪੱਟ ਜਾਵਨ ਮਰਦ ਮੈਦਾਨ।